ਬਲਾਕ ਪੱਟੀ ਦੇ ਪਿੰਡ ਕਿਰਤੋਵਾਲ ਦੇ ਵਿੱਚ ਕਿਸਾਨ ਵੱਲੋਂ ਬੀਜੀ 5 ਏਕੜ ਦੀ ਕਣਕ ਦੀ ਫਸਲ ਟਿੱਡੀ ਵੱਲੋਂ ਖਰਾਬ ਕਰ ਦਿੱਤੇ ਜਾਣ ਤੇ ਅੱਜ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਇਕੱਤਰ ਹੋ ਕੇ ਕਿਸਾਨ ਦੇ ਹੱਕ ਵਿੱਚ ਖੜੇ ਹੁੰਦਿਆਂ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਕਿਸਾਨ ਨੇ ਕਿਹਾ ਹੈ ਕਿ ਉਹ ਗਰੀਬ ਹਨ ਤੇ 5 ਏਕੜ ਫਸਲ ਦੇ ਵਿੱਚ ਉਸ ਵੱਲੋਂ ਪਰਾਲੀ ਨਾ ਸਾੜਦੇ ਹੋਏ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਸੀ, ਪਰ ਕੁਝ ਦਿਨਾਂ ਦੇ ਵਿੱਚ ਹੀ ਇਹ ਬੀਜੀ ਕਣਕ ਨੂੰ ਟਿੱਡੀ ਨੇ ਖਰਾਬ ਕਰ ਦਿੱਤਾ। ਕਿਸਾਨ ਆਗੂ ਸੋਹਣ ਸਿੰਘ ਸਬਰਾ ਨੇ ਕਿਹਾ ਕਿ ਸਰਕਾਰ ਕਹਿ ਰਹੀ ਹੈ ਕਿ ਪਰਾਲੀ ਨਾ ਸਾੜੋ, ਸਿੱਧੀ ਬਿਜਾਈ ਕਰੋ, ਪਰ ਸਿੱਧੀ ਬਿਜਾਈ ਕਰਨ ਤੇ ਹੀ ਟਿੱਡੀ ਦੇ ਵੱਲੋਂ ਫਸਲ ਜਿਹੜੀ ਕਿ ਖਰਾਬ ਕਰ ਦਿੱਤੀ ਗਈ। ਹੁਣ ਸਰਕਾਰ ਦੱਸੇ ਕਿ ਇਹ ਕਿਸਾਨ ਕੀ ਕਰੇ।
ਕਿਹੜਾ ਪਿੰਡ ਆ?
ਕਿਰਤੋਵਾਲ ਕਲਾਂ ਜੀ।
ਕੀ ਮਸਲਾ ਆੜਾ ਇਕੱਠੇ ਹੋਏ?
ਮਸਲਾ ਵੀਰ ਜੀ, ਮੇਰੇ ਕੋਲ 5 ਕਿੱਲੇ ਪਈਦੇ ਆ। ਮੈਂ ਕਿਰਾਏ ਤੇ ਸੁਪਰ ਫੀਡਰ ਲਿਆਂਦਾ ਸੀ ਤੇ ਰਾਤ ਕਣਕ ਕਿਰਨਿਆਂ ਤੋਂ ਦਾਣੇ ਲਾਉਣ ਲੱਗਿਆ, ਉੱਥੇ ਤਰੇਲ ਪਈ ਸੀ ਤੇ ਅਚਾਨਕ ਸੁਪਰ ਫੀਡਰ ਦੇ ਵਿੱਚ ਜਾ ਪਿਆ ਤੇ ਮੇਰੀ ਮੌਤ ਹੋ ਚੱਲੀ ਆ। ਵੇਖੋ ਤੁਸੀਂ ਲੱਤ ਦੇਖ ਲਓ। ਆਹ ਵੇਖ ਲਓ। ਤੇ ਕੀ ਕਰੀਏ ਦੱਸੋ, ਅਸੀਂ 5 ਕਿੱਲਿਆਂ ਦਾ ਕਿੱਥੋਂ 10 ਲੱਖ ਤੇ ਸੰਦ ਲੈ ਆਵਾਂਗੇ?
ਹੁਣ ਕੀ ਮਸਲਾ ਕੀ ਹੋਣਾ?
ਮਸਲਾ ਕੀ ਵੀ ਸਰਕਾਰਾਂ ਸਾਨੂੰ 20 ਦਿਨ ਝੋਨਾ ਹੀ ਪਹਿਲਾਂ ਲਾਉਣ ਦੇਣਾ ਤੇ ਆਹ ਕੰਮ ਸਾਡਾ ਪਵੇ ਹੀ ਨਾ, ਲੈਣਾ ਸਾੜ ਦੇਣਾ ਤੇ ਫਿਰ ਵੀ ਸਾਡਾ ਕੋਈ ਮਸਲਾ ਹੱਲ ਹੋ ਜੇ।
ਲੈਣਾ ਸਾੜ ਦੇਣ,
ਹੁਣ ਸੁੰਡੀ ਵੀ ਖਾਈ ਜਾਂਦੇ ਟੇਡਾ, ਵੇਖੋ ਕਿਸਾਨ ਦੀ 5 ਕਿੱਲੇ ਪੈਲੀ ਆ, ਮੇਰੀ 5 ਕਿੱਲੇ ਆ ਤੇ ਖਤਮ ਹੋ ਚੁੱਕੀ ਆ।
ਦੁਪਹਿਰੇ ਸਾਰੀ ਧੂੰਆਂ ਨਹੀਂ ਹੁੰਦਾ।
ਦੁਬਾਰਾ ਇਹ ਧੂੰਆਂ ਵੀ ਨਹੀਂ ਹੁੰਦਾ। ਮੰਗ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਅਸੀਂ ਇਹਦੀ। ਆ ਵੇਖ ਲਓ 5 ਕਿੱਲੇ ਪੈਲੀ ਆ, ਕਿੰਨਾ ਖਰਚਾ ਆ ਗਿਆ ਤੇ।
ਗੁਰਪ੍ਰੀਤ ਸਿੰਘ, ਪੱਟੀ ਬਲਾਕ ਪ੍ਰੈਸ ਸਕੱਤਰ।
ਕਿਹੜੇ ਵਿਸ਼ੇ ਤੇ ਪ੍ਰਧਾਨ ਜੀ ਇੱਥੇ ਇਕੱਠੇ ਹੋਏ?
ਇਕੱਠੇ ਆ ਕਿਸਾਨ ਵੀਰ ਦੀ ਸਾਰੀ ਫਸਲ ਬਰਬਾਦ ਹੋ ਗਈ ਹੈ, ਜਿਹੜੀ ਕਣਕ ਬੀਜੀ ਸੀ ਤੇ ਟਿੱਡ ਬਹੁਤ ਜ਼ਿਆਦਾ ਵਾ, ਦੇਖੋ ਜਿੱਦਾਂ ਟਿੱਡ ਬਹੁਤ ਜ਼ਿਆਦਾ ਵਾ ਤੇ ਕਣਕ ਖਾ ਗਿਆ ਤਕਰੀਬਨ ਸਾਰੀ। ਇਹ ਸੁੰਡੀ ਵੀ ਆ, ਟਿੱਡ ਬਹੁਤ ਜ਼ਿਆਦਾ ਮਤਲਬ ਨੁਕਸਾਨ ਕੀਤਾ ਵਾ ਵੀ ਸਾਈਡਾਂ ਤੇ ਹੀ ਆ ਕਣਕ ਥੋੜੀ ਥੋੜੀ ਹਰੀ ਜਿਹੜੀ ਹੋਈ ਆ, ਬਾਕੀ ਜਿਹੜੀ ਵਿੱਚ ਆ ਉਹ ਤੇ ਇੱਕ ਕਿਤੇ ਦਾਣਾ ਵੀ ਨਹੀਂ ਦਿਖਦਾ ਕਣਕ ਦਾ।
ਸੁੰਡੀ ਪੈ ਗਈ,
ਤੇ ਵਿਚਾਰਾ ਬਹੁਤ ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਹੀ ਤੇ ਬੜਾ ਦੁੱਖ ਆਇਆ ਮੇਰੇ ਕੋਲ ਤੇ ਕਹਿੰਦਾ ਵੀ ਮੇਰਾ ਜੀ ਕਰਦਾ ਮੈਂ ਮਰ ਜਾਂ, ਵੀ ਇਹੋ ਜਿਹਾ ਹਾਲਾਤ ਬਣੇ ਪਏ ਇਹਦੇ। ਆਪਣਾ ਪਿੰਡ ਕਿਰਤੋਵਾਲ ਦਾ ਇਹ ਕਿਸਾਨ ਆ ਤੇ ਮੇਜਰ ਸਿੰਘ ਤੇ ਇੱਥੇ ਪੰਪ ਦੇ ਲਾਗੇ ਇਹਨਾਂ ਦੀ ਬੈਕ ਆ, ਸੜਕ ਦੇ ਉੱਤੇ ਵੱਡੇ ਹਾਈਵੇ ਤੇ। ਤੇ ਵਿਚਾਰਾ ਬਹੁਤ ਦੁਖੀ ਸੀ, ਬੜਾ ਅਪਸੈਟ ਜਿਹਾ ਸੀ, ਕਹਿੰਦਾ ਨਾ ਕੋਈ ਆੜਤੀਆ ਪੈਸੇ ਦੇਣੇ ਕਿਉਂਕਿ ਅਗਲੇ ਬੰਨੇ ਫਸਲ ਨਹੀਂ ਕੋਈ ਦਿਖਣ ਦੀ ਤੇ ਮੈਂ ਕਿੱਧਰ ਜਾਵਾਂ। ਇਹੋ ਹੀ ਆ ਵੀ ਇਹਦਾ ਜਿਹੜਾ ਜਿੱਦਣ ਇਹਨੇ ਵਿੱਚ ਮੈਨੂੰ ਦੱਸਣ ਦਿਆ, ਕਹਿੰਦਾ ਵੀ 10,000 ਰੁਪਈਆ ਤੇ ਮੇਰਾ ਹੈਪੀ ਸੀਡਰ ਵਾਲਾ ਕਿਰਾਏ ਦਾ ਲੈ ਗਿਆ 5 ਕਿੱਲਿਆਂ ਦਾ, ਤੇ ਬੀਜ ਜਿਹੜਾ ਸੀ ਮਹਿੰਗਾ ਵੀ ਚਲੋ ਚੰਗਾ ਆਪਦੇ ਵੱਲੋਂ ਕੋਸ਼ਿਸ਼ ਕਰਦਾ ਕਿਸਾਨ, 1700-1700 ਦੇ ਇਹਨੇ ਗੱਟੇ ਲਿਆ ਕੇ ਚਲੋ ਉਹ ਬੀਜੇ, ਉਹ ਵੀ ਖਰਚਾ ਇਹਦਾ ਗਿਆ। ਤੇ ਹੁਣ ਗਾਂਹ ਇਹਨੇ ਕਿੱਥੋਂ ਵਿਚਾਰੇ ਨੇ ਕਣਕ ਬੀਜਣੀ ਆ, ਕਿਉਂਕਿ ਖਰਚਾ ਤੇ ਅੱਗੇ ਇਹਦਾ ਬਹੁਤ ਆ ਗਿਆ। ਫੜ ਤੜ ਕੇ ਡਾਈ ਡੂਈ ਤੁਹਾਨੂੰ ਪਤਾ ਹੀ ਆ ਵੀ ਕੀ ਮੁਸ਼ਕਲਾਂ ਆਉਂਦੀਆਂ ਵੀ ਡਾਈ ਵੀ ਨਹੀਂ।